ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਗੋਲਡ medal ਜਿੱਤ ਕੇ ਪਹੁੰਚੇ ਚੇਅਰਮੈਨ ਰਾਜਵੰਤ ਘੁੱਲੀ ਦਾ ਧੂਰੀ ਪਹੁੰਚਣ ਤੇ ਸੀਐਮ ਆਫਿਸ ਅਤੇ ਮਾਰਕੀਟ ਕਮੇਟੀ ਵਿੱਚ ਕੀਤਾ ਗਿਆ ਸਵਾਗਤ। DDS news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਸਨਮਾਨ ਕਰਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਸਾਡੇ ਸਾਰਿਆਂ ਵੱਲੋਂ, ਵੈਸੇ ਪੂਰੇ ਹਲਕੇ ਦੀ ਤਰਫੋਂ ਬਹੁਤ-ਬਹੁਤ ਵਧਾਈਆਂ ਨੇ ਜੀ। ਸਾਡੇ ਚੇਅਰਮੈਨ ਸਾਹਿਬ ਇਹ ਪਹਿਲਾਂ ਵੀ ਵੈਟਰਨ, ਹਮੇਸ਼ਾ ਜਿੱਤ ਕੇ ਆਉਂਦੇ ਆ, ਗੋਲਡ ਲੈ ਕੇ ਆਉਂਦੇ ਆ, ਇੰਟਰਨੈਸ਼ਨਲ ਲੈਵਲ ਤੇ ਵੀ ਲੈ ਕੇ ਆਉਂਦੇ ਆ। ਤੇ ਹੁਣ ਕੇਰਲਾ ਦੇ ਵਿੱਚ ਜਿਹੜੀ ਹੋਈ ਸੀਗੀ ਮਾਸਟਰ ਚੈਂਪੀਅਨਸ਼ਿਪ ਸੀਨੀਅਰ, ਔਰ ਉਹਦੇ ਵਿੱਚ ਇਹ ਇੱਕ ਗੋਲਡ ਲੈ ਕੇ ਆਏ ਨੇ, ਇੱਕ ਸਿਲਵਰ ਲੈ ਕੇ ਆਏ ਨੇ। ਇਹ ਸਾਡੇ ਯੂਥ ਲਈ ਵੀ ਇੱਕ ਸੁਨੇਹਾ ਔਰ ਬਾਕੀ ਸਾਡੀ ਸਾਰਿਆਂ ਲਈ ਵੀ ਸਿਹਤ ਜ਼ਰੂਰੀ ਆ, ਖੇਡਾਂ ਜ਼ਰੂਰੀ ਨੇ ਪੰਜਾਬ ਦੇ ਧਰਾਤਲ ਦੇ ਉੱਤੇ। ਇਹਦੇ ਨਾਲ ਹੀ ਪੰਜਾਬ ਵੱਧ ਫੁੱਲ ਅੱਗੇ ਜਾ ਸਕਦਾ। ਔਰ ਸਾਡੇ ਸਾਰਿਆਂ ਵੱਲੋਂ, ਦਫ਼ਤਰ ਵੱਲੋਂ ਔਰ ਪੂਰੇ ਹਲਕੇ ਦੀ ਤਰਫੋਂ ਚੇਅਰਮੈਨ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ।
ਜਿੱਤ ਕੇ ਆਏ ਹੋ, ਇਹ ਕਿਹੜੀ ਜਗ੍ਹਾ ਤੇ ਗੇਮ ਹੋਈ ਸੀ, ਦੱਸੋ।
ਮੈਂ ਸੀਨੀਅਰ ਮਾਸਟਰ ਗੇਮਾਂ ਜੋ ਆਲ ਇੰਡੀਆ ਕੇਰਲਾ ਵਿਖੇ ਕੂਨਮਕੁਲਮ ਸ਼ਹਿਰ ਸੀ ਤੇ ਥ੍ਰੀਸਰ ਜ਼ਿਲ੍ਹੇ ਦੇ ਵਿੱਚ ਹੋਈਆਂ ਸੀ, ਜਿੱਥੇ ਵਿੱਚ ਆਲ ਇੰਡੀਆ ਪੱਧਰ ਦੇ ਸਾਰੇ ਹੀ ਸੀਨੀਅਰ ਐਥਲੀਟ ਉੱਥੇ ਇਕੱਠੇ ਹੋਏ ਸੀ, ਭਾਗ ਲਿਆ। ਉਹਦੇ ਵਿੱਚੋਂ ਮੈਂ ਡਿਸਕਸ ਥਰੋ ਦੇ ਵਿੱਚੋਂ ਗੋਲਡ ਮੈਡਲ ਤੇ ਹੈਮਰ ਥਰੋ ਦੇ ਵਿੱਚੋਂ ਮੈਨੂੰ ਮੇਰਾ ਸਿਲਵਰ ਮੈਡਲ ਮਿਲਿਆ। ਤੇ ਇਸ ਕਰਕੇ ਇੱਥੇ ਪਹੁੰਚਣ ਤੇ ਮੈਂ ਸਾਰੇ ਮੇਰੇ ਸਾਥੀਆਂ ਦਾ, ਮਾਰਕੀਟ ਕਮੇਟੀ ਦੇ ਸਾਡੇ ਸਕੱਤਰ ਸਾਹਿਬ, ਸਾਡੇ ਡਾਕਟਰ ਅਨੂਪ ਸਹੌੜ ਜੀ ਜਿਹੜੇ ਮੈਂਬਰ ਵਕਫ ਬੋਰਡ, ਹੋਰ ਸਮੁੱਚੀ ਟੀਮ, ਬਿੱਟੂ ਜੀ, ਖੁਰਮੀ ਸਾਹਿਬ, ਸਾਰੇ ਸਾਥੀ, ਸਾਰਿਆਂ ਨੇ ਇੱਥੇ ਜੋ ਸਵਾਗਤ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਖੇਡਾਂ ਪ੍ਰਤੀ?
ਮੈਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਬਚਣ ਲਈ, ਪੁਰਾਣਾ ਪੰਜਾਬ ਜਿਵੇਂ ਮਿਲਖਾ ਸਿੰਘ ਹੋਰਾਂ ਦੇ, ਮਿੰਦਰ ਗਿੱਲ ਹੋਰਾਂ ਦੇ ਜਿਹੜੇ ਐਥਲੀਟ ਸੀ, ਉਹਨਾਂ ਦੇ ਨਾਂ ਨਾਲ ਬਲਵੀਰ, ਸੀਨੀਅਰ ਬਲਵੀਰ ਹਾਕੀ ਵਾਲਿਆਂ ਦੇ ਨਾਂ ਨਾਲ ਪੰਜਾਬ ਜਾਣਿਆ ਜਾਂਦਾ ਸੀ। ਦੁਬਾਰੇ ਫਿਰ ਅਸੀਂ ਚਾਹੁੰਦੇ ਹਾਂ ਕਿ ਉਹੀ ਪੰਜਾਬ ਨੂੰ ਉਹਨਾਂ ਲੀਹਾਂ ਤੇ ਲੈ ਕੇ ਆਈਏ। ਸਪੋਰਟਸ ਪੱਖੋਂ ਅਸੀਂ ਬਹੁਤ ਪਿੱਛੇ ਆਏ ਹਾਂ, ਕਿਉਂਕਿ ਪਿੱਛੇ 15-20 ਸਾਲ ਦੇ ਵਿੱਚੋਂ ਜਿਹੜਾ ਇੱਕ ਛੇਵਾਂ ਦਰਿਆ ਨਸ਼ਿਆਂ ਦਾ ਵਿੱਚ ਵਹਿਣ ਦੇ ਵਿੱਚ ਸਾਡੇ ਨੌਜਵਾਨ ਵਹੇ ਨੇ। ਉਹਨਾਂ ਤੋਂ ਸਾਡੇ ਨੌਜਵਾਨਾਂ ਨੂੰ ਬਚਾਉਣ ਲਈ ਖੇਡਾਂ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ ਮਕਸਦ ਇਹ ਵੀ ਹੈ ਕਿ ਅਸੀਂ ਜਦੋਂ ਆਪ ਗਰਾਊਂਡ ਜਾਂਦੇ ਹਾਂ ਤਾਂ ਦੂਜੇ ਜਿਹੜੇ ਨੌਜਵਾਨ ਬੱਚੇ ਉਹਨਾਂ ਨੂੰ ਦੇਖ ਕੇ ਉਹ ਵੀ ਪ੍ਰਭਾਵਿਤ ਹੁੰਦੇ ਨੇ ਕਿ ਜਦੋਂ ਇੰਨੀ ਉਮਰ ਦੇ ਸਾਡੇ ਸੀਨੀਅਰ ਖਿਡਾਰੀ ਖੇਡ ਰਹੇ ਨੇ ਕਿ ਅਸੀਂ ਕਿਉਂ ਨਹੀਂ ਖੇਡ ਸਕਦੇ। ਅਸੀਂ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਚੀਜ਼ ਵੀ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਕਿ ਉਹਦੀਆਂ ਵੀਡੀਓ ਬਣਾਈਆਂ ਨੇ ਅਸੀਂ ਬਾਹਰ ਜਾ ਕੇ, ਉਹ ਸਕੂਲਾਂ 'ਚ, ਕਾਲਜਾਂ 'ਚ ਦਿਖਾਵਾਂਗੇ ਸਾਰੇ ਬੱਚਿਆਂ ਨੂੰ ਤੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਾਂਗੇ।
ਇੰਨੀ ਉਮਰ ਦੇ ਬਾਵਜੂਦ ਤੁਸੀਂ ਆਪਣੀ ਸਿਹਤ ਨੂੰ ਫਿੱਟ ਰੱਖਿਆ, ਗੇਮ ਨੂੰ ਫਿੱਟ ਰੱਖਿਆ, ਇਹਦੇ ਲਈ ਕੀ ਰਾਜ਼ ਹੈ ਜੀ?
ਇਹ ਗਰਾਊਂਡ ਜਾਣ ਦਾ ਇੱਕੋ ਹੀ ਕਾਰਨ ਹੈ ਕਿ ਸਿਹਤ ਫਿੱਟ ਰਹਿਣਾ। ਜਿਹੜਾ ਆਦਮੀ ਗਰਾਊਂਡ ਦੇ ਵਿੱਚ ਜਾਊਗਾ, ਡਾਕਟਰ ਕੋਲ ਨਹੀਂ ਜਾਊਗਾ। ਮੈਂ ਇਕੱਲਾ ਨਹੀਂ, ਹਜ਼ਾਰਾਂ ਲੋਕ ਜਿਹੜੇ ਨੇ ਉਹ ਇਹਨਾਂ ਖੇਡਾਂ ਦੇ ਵਿੱਚ ਪਾਰਟੀਸਪੇਟ ਲੈਂਦੇ ਨੇ। ਪਿੱਛੇ ਮਸਤੂਆਣਾ ਸਾਹਿਬ ਵੀ ਹੋਈਆਂ ਸੀ, ਹਰ ਸਾਲ ਹੁੰਦੀਆਂ ਨੇ ਤੇ ਥਾਂ ਥਾਂ ਤੇ ਜਿਹੜੇ ਸਾਡੇ ਖੇਡ ਪ੍ਰੇਮੀ ਨੇ ਉਹ ਖੇਡਾਂ ਕਰਾਉਂਦੇ ਨੇ। ਥੋੜ੍ਹੇ ਸਮੇਂ, ਮੇਰੇ ਖਿਆਲ 16 ਤਰੀਕ ਨੂੰ ਮੋਹਾਲੀ ਵਿਖੇ ਵੀ ਹੋ ਰਹੀਆਂ ਨੇ ਸੀਨੀਅਰ ਖੇਡਾਂ ਤੇ ਲਵਲੀ ਯੂਨੀਵਰਸਿਟੀ ਜਲੰਧਰ ਵੀ 9 ਤਰੀਕ ਨੂੰ ਪੂਰੇ ਪੰਜਾਬ ਲੈਵਲ ਦੀ ਹੋ ਰਹੀਆਂ ਨੇ। ਉਹਨਾਂ ਖੇਡਾਂ ਤੋਂ ਸਾਡੇ ਬੱਚਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਔਰ ਖੇਡਾਂ ਨਾਲ ਜੁੜਨਾ ਚਾਹੀਦਾ।
ਸਵਾਗਤ ਕਰਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਚੇਅਰਮੈਨ ਸਾਹਿਬ ਨੇ ਜਿੱਥੇ ਸਮੁੱਚੀ ਪਾਰਟੀ ਦਾ, ਹਲਕੇ ਦਾ ਨਾਂ ਉੱਚਾ ਕੀਤਾ, ਮਾਸਟਰ ਗੇਮ ਦੇ ਵਿੱਚ ਕੇਰਲਾ ਵਿਖੇ ਜੋ ਗੋਲਡ ਮੈਡਲ ਤੇ ਸਿਲਵਰ ਮੈਡਲ ਲੈ ਕੇ ਆਏ ਨੇ, ਅਸੀਂ ਸਮੁੱਚੇ ਇਹਨਾਂ ਦਾ ਸਟਾਫ ਖੜ੍ਹਾ ਗਾ ਮਾਰਕੀਟ ਕਮੇਟੀ ਦਾ ਔਰ ਪਾਰਟੀ ਦੇ ਸਾਡੇ ਵਰਕਰ ਖੜ੍ਹੇ ਨੇ, ਇਹਨਾਂ ਦਾ ਸਵਾਗਤ ਕੀਤਾ। ਪਹਿਲਾਂ ਵੀ ਇਹ ਮਤਲਬ ਇੰਡੀਆ ਤੋਂ ਬਾਹਰ ਜਾ ਕੇ ਵੀ ਇਹਨਾਂ ਨੇ ਮੈਡਲ ਪ੍ਰਾਪਤ ਕਰੇ ਨੇ, ਆਸਟ੍ਰੇਲੀਆ ਖੇਡ ਕੇ ਆਏ ਨੇ, ਵੱਖ-ਵੱਖ ਜਗ੍ਹਾ ਖੇਡ ਕੇ ਆਏ ਨੇ। ਘੁੱਲੀ ਸਾਹਿਬ ਤੋਂ ਸਿੱਖਣ ਦੀ ਲੋੜ ਆ ਅੱਜ ਦੇ ਨੌਜਵਾਨਾਂ ਨੂੰ। ਜਿਵੇਂ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਨੂੰ ਜਾ ਰਹੀ ਸੀ, ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ ਕਿ ਉਹ ਤੋਂ ਬਚਣ ਦੇ ਲਈ ਇੱਕੋ ਹੀ ਸਾਡੇ ਕੋਲੇ ਹੱਲ ਆ, ਇਹੀ ਸਾਡੇ ਕੋਲ ਸੋਲਿਊਸ਼ਨ ਆ ਕਿ ਆਪਣੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੀਏ, ਇਹਨਾਂ ਗੇਮਾਂ ਨਾਲ ਜੋੜੀਏ। ਜਿਹੜੀਆਂ ਸਾਡੀਆਂ ਗੇਮਾਂ, ਸਾਡਾ ਵਿਰਸਾ ਸੀ ਪੰਜਾਬ ਦਾ, ਉਹ ਖਤਮ ਹੋਈਆਂ ਨੇ। ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਗੇਮਾਂ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੇ ਸਕੂਲ ਨੇ, ਪ੍ਰਾਇਮਰੀ ਸਕੂਲ, ਉਹਨਾਂ ਤੋਂ ਸ਼ੁਰੂ ਕਰਵਾਈਆਂ ਨੇ। ਔਰ ਇਹੀ ਪ੍ਰੇਰਿਤ ਹੋਣਾ ਚਾਹੀਦਾ ਘੁੱਲੀ ਸਾਹਿਬ ਤੋਂ ਵੀ। ਇਹ ਸੀਨੀਅਰ ਸਿਟੀਜ਼ਨ ਦੇ ਹੋਣ ਦੇ ਬਾਵਜੂਦ ਵੀ ਅੱਜ ਵੀ ਗਰਾਊਂਡ ਨਾਲ ਜੁੜੇ ਹੋਏ ਨੇ ਔਰ ਡੇਲੀ ਸਵੇਰੇ ਜਦੋਂ ਵੀ ਕਦੇ ਇਹਨਾਂ ਨਾਲ ਗੱਲ ਕਰਦੇ ਹਾਂ ਤਾਂ ਇਹ ਖੇਤ ਦੇ ਵਿੱਚ ਜੇ ਨਹੀਂ ਕੋਈ ਕੰਮ ਤਾਂ ਕਹੀ ਚੱਕ ਕੇ ਉੱਥੇ ਗਡਾਈ ਕਰ ਰਹੇ ਨੇ, ਕਦੇ ਕੁਛ ਕਰ ਰਹੇ ਨੇ, ਕਦੇ ਭੱਜ ਦੌੜ ਰਹੇ ਨੇ। ਇਹੀ ਇਹਨਾਂ ਦਾ ਰਾਜ਼ ਆ। ਸਾਡੇ ਬੱਚਿਆਂ ਨੂੰ ਵੀ ਗਰਾਊਂਡਾਂ ਨਾਲ ਜੋੜਨਾ ਚਾਹੀਦਾ, ਆਪਣੀ ਮਿੱਟੀ ਨਾਲ ਜੋੜਨਾ ਚਾਹੀਦਾ, ਫੇਰ ਹੀ ਸਾਡਾ ਜਿਹੜਾ ਪੰਜਾਬ ਆ, ਰੰਗਲਾ ਪੰਜਾਬ ਔਰ ਤੰਦਰੁਸਤ ਪੰਜਾਬ ਬਣੂਗਾ।